Welcome back, ਬਹੁਤ ਬਹੁਤ ਸਵਾਗਤ ਹੈ ਜੀ ਡਾਕਟਰ ਭੂਸ਼ਣਸ ਰਿਸਰਚ ਲੈਬ ਦੇ ਵਿੱਚ। ਔਰ ਅੱਜ ਮੇਰਾ ਇਮਤਿਹਾਨ ਹੈ ਬੇਸਿਕਲੀ। ਅੱਜ ਮੇਰਾ ਇਮਤਿਹਾਨ ਤਾਂ ਹੈ ਕਿਉਂਕਿ ਮੈਂ ਹਮੇਸ਼ਾ ਹਰ ਵੀਡੀਓ 'ਚ ਕਹਿੰਦਾ ਹੈ ਕਿ ਮੇਰਾ ਕੰਮ ਹੈ ਉਹਨਾਂ ਬਜ਼ੁਰਗਾਂ ਦੀ ਮਦਦ ਕਰਨਾ ਜਿਨ੍ਹਾਂ ਨੂੰ ਗੋਡਿਆਂ ਦੇ ਆਪਰੇਸ਼ਨ ਵਾਸਤੇ ਕਹਿ ਦਿੱਤਾ ਗਿਆ ਹੈ। ਔਰ ਮੇਰੇ ਕੋਲ ਹੁਣੇ WhatsApp messages ਅੱਜ ਆਏ ਕਿ ਜੀ ਔਰ ਸਾਡੇ ਗੋਡਿਆਂ ਦੇ ਵਿੱਚ ਬੇਤਹਾਸ਼ਾ ਪੀੜ ਹੋ ਰਹੀ ਹੈ। ਬਹੁਤ ਆਸਟੀਓਆਰਥਰਾਈਟਿਸ ਵਾਲੇ ਪੇਸ਼ੈਂਟ ਵੀ ਹੈ, ਉਹਨਾਂ ਦੇ ਅੰਦਰ ਐਸੇ ਵੀ ਪੇਸ਼ੈਂਟ ਹੈ ਵਿਚਾਰੇ ਬਜ਼ੁਰਗ ਜਿਨ੍ਹਾਂ ਨੂੰ ਗੈਪ ਆਇਆ ਹੋਇਆ ਹੈ। ਕੁਝ ਐਸੇ ਵੀ ਬਜ਼ੁਰਗ ਸੀ ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦੀ ਗਰੀਸ ਖਤਮ ਹੋ ਗਈ ਹੈ, ਗਰੀਸ ਘਟ ਗਈ ਹੈ। ਔਰ ਕੁਝ ਐਸੇ ਵੀ ਪੇਸ਼ੈਂਟ ਸੀਗੇ ਜਿਨ੍ਹਾਂ ਨੂੰ ਸੋਜਿਸ਼ ਦੀ ਬੜੀ ਸਮੱਸਿਆ ਹੈ ਔਰ ਉਹ ਸਿਰਫ WhatsApp ਦੇ ਉੱਤੇ ਇਹ ਪੁੱਛ ਰਹੇ ਕਿ ਤੁਸੀਂ ਕੋਈ ਐਸੀ ਤਰੀਕਾ ਦੱਸੋ, ਐਸੀ ਇਨਸਟੈਂਟ ਤਰੀਕਾ ਦੱਸੋ ਜਿਹਦੇ ਨਾਲ ਤੁਰੰਤ ਇੱਕਦਮ ਆਰਾਮ ਆਵੇ। ਅੱਜ ਮੈਂ ਤੁਹਾਨੂੰ ਉਹੀ ਸ਼ਾਨਦਾਰ ਐਕਸਰਸਾਈਜ਼ ਦੱਸਾਂਗਾ, ਦੋ ਤਿੰਨ ਐਸੀਆਂ ਟੈਕਨੀਕਸ ਦੱਸਾਂਗਾ ਜਿਹਦੇ ਨਾਲ ਤੁਰੰਤ ਆਰਾਮ ਆਏ। ਔਰ ਮੈਂ ਕੁਝ ਐਸੇ ਤਰੀਕੇ ਵੀ ਤੁਹਾਡੇ ਨਾਲ ਸ਼ੇਅਰ ਕਰਾਂਗਾ ਜਿਨ੍ਹਾਂ ਦੇ ਨਾਲ ਜਿਹੜੀ ਗਰੀਸ ਘਟ ਜਾਂਦੀ ਹੈ ਜਾਂ ਸੋਜਿਸ਼ ਹੈ, ਉਹਨੂੰ ਵੀ ਕਿਸ ਤਰ੍ਹਾਂ ਠੀਕ ਕੀਤਾ ਜਾ ਸਕਦਾ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਐਕਸਰਸਾਈਜ਼, ਉਹ ਟੈਕਨੀਕ ਦੱਸਦਾ ਜਿਹਦੇ ਨਾਲ ਤੁਰੰਤ ਆਰਾਮ ਮਿਲਣਾ ਤੁਹਾਨੂੰ ਸੰਭਵ ਹੋ ਜਾਏਗਾ। ਠੀਕ ਹੈ, ਕਿਆ ਉਹ ਟੈਕਨੀਕ? ਆਓ ਦੇਖਦੇ ਹਾਂ। ਠੀਕ ਹੈ ਜੀ, ਪਹਿਲੀ ਟੈਕਨੀਕ ਕਿਆ ਹੈ? ਤੁਸੀਂ ਇੱਕ ਪੈਰ ਜਿਹੜਾ ਹੈ ਉਹ ਨੀਚੇ ਸਿੱਧਾ ਰੱਖਣਾ ਹੈ, ਉਲਟਾ ਇਸ ਤਰ੍ਹਾਂ ਸਿੱਧਾ, ਤਿਰਛਾ ਨਹੀਂ ਕਰਨਾ, ਸਿੱਧਾ ਪੈਰ ਰੱਖਣਾ ਹੈ। ਔਰ ਇੱਕ ਪੈਰ ਨੂੰ ਇਸ ਤਰ੍ਹਾਂ, ਜਿਸ ਤਰ੍ਹਾਂ ਬੈੱਡ ਹੈ ਜਾਂ ਫਿਰ ਕੋਈ ਪਲਾਸਟਿਕ ਦੀ ਕੁਰਸੀ ਹੋਵੇ, ਉਸ ਦੇ ਉੱਤੇ ਤੁਸੀਂ ਇਸ ਤਰੀਕੇ ਨਾਲ ਟਿਕਾ ਦੇਣਾ ਬੜੇ ਆਰਾਮ ਨਾਲ। ਠੀਕ ਹੈ, ਇਸ ਪੈਰ ਨੂੰ ਬਿਲਕੁਲ ਸਿੱਧਾ ਰੱਖਣਾ ਹੈ। ਇਹ ਉਹਨਾਂ ਵਾਸਤੇ ਹੈ ਜਿਨ੍ਹਾਂ ਦੇ ਗੋਡੇ 'ਚ ਫਰੰਟ 'ਚ ਪੇਨ ਰਹਿੰਦਾ ਹੈ, ਇਸ ਥਾਂ ਦੇ ਉੱਤੇ ਜਿਨ੍ਹਾਂ ਨੂੰ ਫਰੰਟ 'ਚ ਅੱਗੇ ਪੇਨ ਰਹਿੰਦਾ ਹੈ, ਇਹ ਉਸ ਤਰੀਕੇ ਨਾਲ ਸਾਹਮਣੇ ਸਿੱਧਾ ਇਸ ਤਰੀਕੇ ਨਾਲ ਰੱਖੋ ਔਰ ਘੱਟੋ ਘੱਟ ਅੱਧੇ ਮਿੰਟ ਤੋਂ ਸ਼ੁਰੂਆਤ ਕਰੋ ਔਰ 2 ਮਿੰਟ, 3 ਮਿੰਟ, 4 ਮਿੰਟ, 5 ਮਿੰਟ ਤੱਕ ਲੈ ਕੇ ਜਾਓ। ਠੀਕ ਹੈ, ਜੇ ਕਿਸੇ ਨੂੰ ਬਾਹਰਲੀ ਸਾਈਡ ਤੇ ਪੇਨ ਹੈ, ਗੋਡੇ ਦੇ ਬਾਹਰਲੀ ਸਾਈਡ ਤੇ ਪੇਨ ਹੈ, ਤੇ ਇਸ ਪੈਰ ਨੂੰ ਥੋੜਾ ਮੋੜ ਦਿਓ। ਠੀਕ ਹੈ, ਇਸ ਤਰੀਕੇ ਨਾਲ ਤੁਸੀਂ ਪੈਰ ਨੂੰ ਮੋੜ ਕੇ ਰੱਖੋ। ਉਸੇ ਤਰੀਕੇ ਨਾਲ ਅੱਧਾ ਮਿੰਟ, 1 ਮਿੰਟ, 2 ਮਿੰਟ ਔਰ 5 ਮਿੰਟ ਤੱਕ ਲੈ ਕੇ ਜਾਓ। ਜੇ ਕਿਸੇ ਦੇ ਅੰਦਰ ਵਾਲੀ ਸਾਈਡ ਤੇ ਦਰਦ ਹੈ, ਗੋਡੇ ਦੇ ਅੰਦਰ ਵਾਲੀ ਸਾਈਡ ਤੇ, ਤੇ ਇਸ ਪੈਰ ਨੂੰ ਆਪਾਂ ਅੰਦਰ ਵਾਲੀ ਸਾਈਡ ਤੇ ਮੋੜ ਦੇਣਾ ਹੈ। ਠੀਕ ਹੈ, ਤੁਸੀਂ ਮਹਿਸੂਸ ਕਰੋਗੇ ਕਿ ਬੜਾ ਅੱਛਾ ਸਟ੍ਰੈਚ ਆਏਗਾ, ਖਿਚਾਵ ਆਏਗਾ। ਜੇ ਬਾਈ ਚਾਂਸ ਤੁਹਾਨੂੰ ਸਟ੍ਰੈਚ ਘੱਟ ਆ ਰਿਹਾ ਹੋਵੇ, ਤੁਸੀਂ ਇਹਦੀ ਹਾਈਟ ਥੋੜੀ ਜਿਹੀ ਵਧਾ ਸਕਦੇ ਹੋ, ਯਾਨੀ ਨੀਚੇ ਤੁਸੀਂ ਤਕੀਆ ਵਗੈਰਾ, ਗੱਦਾ ਕੁਛ, ਗੱਦੀ ਕੁਛ ਰੱਖ ਸਕਦੇ ਹੋ। ਠੀਕ ਹੈ, ਇਸ ਤਰੀਕੇ ਨਾਲ। ਲੇਕਿਨ ਇੱਕ ਗੱਲ ਦਾ ਖਾਸ ਖਿਆਲ ਰੱਖਣਾ ਹੈ ਬਜ਼ੁਰਗੋ, ਤੁਸੀਂ ਕੰਧ ਦਾ ਸਹਾਰਾ ਜ਼ਰੂਰ ਲੈ ਲੈਣਾ ਜਾਂ ਫਿਰ ਕਿਸੇ ਕੁਰਸੀ ਦਾ, ਟੇਬਲ ਦਾ ਸਹਾਰਾ ਜ਼ਰੂਰ ਲੈਣਾ ਤਾਂ ਕਿ ਡਿੱਗੋ ਨਾ। ਠੀਕ ਹੈ, ਇਸ ਤਰੀਕੇ ਨਾਲ ਤੁਸੀਂ ਕਰਨਾ ਹੈ। ਬੜੀ ਆਸਾਨ ਟੈਕਨੀਕ ਹੈ ਔਰ ਤੁਰੰਤ ਆਰਾਮ ਦੇਗੀ, ਤੁਰੰਤ। ਐਸੇ ਤਰੀਕੇ ਨਾਲ ਦੂਸਰੀ ਲੱਤ ਦੇ ਨਾਲ ਵੀ ਤੁਸੀਂ ਕਰਨਾ ਹੈ। ਜੇ ਫਰੰਟ 'ਚ ਪੇਨ ਹੈ, ਸਿੱਧਾ ਰੱਖੋ, ਬੈਕ 'ਚ ਪੇਨ ਹੈ ਤਾਂ ਵੀ ਸਿੱਧਾ ਰੱਖੋ। ਜੇ ਅੰਦਰ ਵਾਲੀ ਸਾਈਡ ਤੇ ਪੇਨ ਹੈ, ਇਹਨੂੰ ਅੰਦਰ ਵਾਲੀ ਸਾਈਡ ਤੇ ਮੋੜ ਦਿਓ। ਜੇ ਬਾਹਰ ਵਾਲੀ ਸਾਈਡ ਤੇ ਪੇਨ ਹੈ ਤੇ ਇਹਨੂੰ ਬਾਹਰ ਵਾਲੀ ਸਾਈਡ ਤੇ ਮੋੜ ਦਿਓ। ਬਹੁਤ ਆਸਾਨ ਹੈ। ਠੀਕ ਹੈ, ਇਹ ਹੋ ਗਈ ਪਹਿਲੀ ਟੈਕਨੀਕ। ਠੀਕ ਹੈ ਜੀ, ਹੁਣ ਪਹਿਲੀ ਟੈਕਨੀਕ ਸਿੱਖ ਲਈ। ਹੁਣ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹਾਂ। ਬਹੁਤ ਸਾਰੇ ਬਜ਼ੁਰਗਾਂ ਨੇ ਪੁੱਛਿਆ ਸੀਗਾ ਕਿ ਜੀ ਜਿਨ੍ਹਾਂ ਨੂੰ ਸੋਜਿਸ਼ ਹੈ, ਜਿਨ੍ਹਾਂ ਦੀ ਗਰੀਸ ਘਟ ਗਈ ਹੈ, ਉਹ ਕਿਆ ਕਰਨ? ਜਿਹੜੇ ਬਜ਼ੁਰਗ ਇਸ ਵੇਲੇ ਪੇਨ ਕਿਲਰ ਖਾ ਖਾ ਕੇ ਵੀ ਪਰੇਸ਼ਾਨ ਹੋ ਗਏ ਹੈ ਕਿ ਪੇਨ ਕਿਲਰ ਵੀ ਘਰ 'ਚ ਖਤਮ ਹੋ ਗਈ ਹੈ, ਹੁਣ ਕੀ ਕਰੀਏ? ਮੈਂ ਦੱਸਦਾ ਜੀ, ਬੜਾ ਜ਼ਬਰਦਸਤ ਤਰੀਕਾ ਹੈ ਪੇਨ ਕਿਲਰ ਨੂੰ ਛੁਡਾਉਣ ਦਾ, ਇੰਨਾ ਜ਼ਬਰਦਸਤ ਤਰੀਕਾ ਹੈ। ਇਹ ਬੈਟਲ ਆਇਲ ਕਿੱਟ ਹੈ। ਇਹਦੇ ਅੰਦਰ ਦੋ ਤਰ੍ਹਾਂ ਦੇ ਆਇਲ ਹੁੰਦੇ ਆ। ਪਹਿਲਾ ਆਇਲ ਬੈਟਲ ਆਇਲ। ਬੈਟਲ ਆਇਲ ਦੇ ਨਾਲ ਕਿਆ ਹੈ, ਸਭ ਤੋਂ ਪਹਿਲਾਂ ਜਿਨ੍ਹਾਂ ਦੇ ਗੋਡਿਆਂ 'ਚ ਜਕੜਨ ਹੈ, ਅਕੜਨ ਹੈ, ਜਿਹੜੀ ਸੋਜਿਸ਼ ਹੈ, ਠੀਕ ਹੈ, ਜਿਨ੍ਹਾਂ ਨੂੰ ਰੋਜ਼ ਪੇਨ ਕਿਲਰ ਖਾਣਾ ਪੈਂਦਾ ਹੈ, ਗੋਡਾ ਹੈ ਜਾਮ ਪਿਆ ਹੈ, ਚੌਂਕੜੀ ਮਾਰ ਕੇ ਥੱਲੇ ਨਹੀਂ ਬੈਠ ਸਕਦੇ, ਜੇ ਬੈਠ ਗਏ ਤੇ ਉੱਠਣਾ ਬੜਾ ਮੁਸ਼ਕਿਲ ਹੈ, ਇਹ ਸਾਰੀਆਂ ਤਕਲੀਫਾਂ ਤੋਂ ਨਿਜਾਤ ਦਿਲਾਉਂਦਾ ਹੈ। ਕਿਉਂ? ਕਿਉਂਕਿ ਇਹਨੇ ਹੀਟ ਦੇਣੀ ਹੈ, ਗਰਮਾਹਟ ਦੇਣੀ ਹੈ। ਸਾਡੇ ਇਹ ਜਿਹੜਾ ਕਨਸੈਪਟ ਹੈ ਨਾ ਗਰਮਾਹਟ ਵਾਲਾ, ਇਹ ਅਸੀਂ ਆਪਣੇ ਬਜ਼ੁਰਗਾਂ ਤੋਂ ਲਿੱਤਾ ਹੈ। ਜਦੋਂ ਪੁਰਾਣੇ ਬਜ਼ੁਰਗ ਹੁੰਦੇ ਸੀਗੇ ਨਾ, ਜਦੋਂ ਕਿਸੇ ਦੇ ਗੋਡਿਆਂ 'ਚ ਦਰਦ ਹੁੰਦਾ ਸੀਗਾ, ਗਰਮ ਪਾਣੀ ਦੀ ਬੋਤਲ ਦੀ ਸਿਕਾਈ ਕਰਦੇ ਸੀ। ਕਿਉਂ? ਤਾਂ ਕਿ ਨਸਾਂ ਖੁੱਲ ਜਾਣ। ਇਸ ਤੇਲ ਨੂੰ ਵੀ ਐਸੇ ਤਰੀਕੇ ਨਾਲ ਬਣਾਇਆ ਗਿਆ ਹੈ ਕਿ ਜਦੋਂ ਇਹਨੂੰ ਲਗਾਇਆ ਜਾਏਗਾ, ਇਹ ਨਾਲ ਦੀ ਨਾਲ ਨਸਾਂ ਨੂੰ ਖੋਲ ਦੇਗਾ, ਓਪਨ ਕਰੇਗਾ, ਬਲੱਡ ਸਰਕੂਲੇਸ਼ਨ ਨੂੰ ਤੇਜ਼ ਕਰੇਗਾ, ਤਾਂ ਕਿ ਪੇਨ ਜਿਹੜਾ ਹੈ ਇਮੀਡੀਏਟਲੀ ਜਾਣਾ ਸ਼ੁਰੂ ਹੋ ਜਾਏ ਔਰ ਪੇਨ ਕਿਲਰ ਨੂੰ ਖਾਣਾ ਨਾ ਪਵੇ, ਰਾਈਟ? ਕਿਉਂਕਿ ਪੇਨ ਕਿਲਰ ਜ਼ਿਆਦਾ ਖਾਓਗੇ, ਲਿਵਰ ਔਰ ਕਿਡਨੀ ਦੇ ਉੱਤੇ ਅਸਰ ਆਣਾ ਸ਼ੁਰੂ ਹੋ ਜਾਏਗਾ। ਅਲਟੀਮੇਟਲੀ ਜਦੋਂ ਇਹਦਾ ਇਸਤੇਮਾਲ ਕਰੋਗੇ, 4-4, 5-5 ਘੰਟੇ ਤੱਕ ਬਹੁਤ ਸਾਰੇ ਪੇਸ਼ੈਂਟਸ ਨੂੰ ਇਹ ਹੀਟ ਦਿੰਦਾ ਹੈ। ਕਈਆਂ ਨੂੰ 1-1.5 ਘੰਟਾ ਦਿੰਦਾ ਹੈ, ਕਈਆਂ ਨੂੰ 2 ਘੰਟੇ ਦਿੰਦਾ ਹੈ, ਲੇਕਿਨ ਇੱਕ ਵਾਰ ਹੀਟ ਆ ਗਈ ਨਾ, ਅੱਧਾ ਘੰਟਾ, ਨਸਾਂ ਖੁੱਲ ਜਾਣਗੀਆਂ, ਰਾਈਟ? ਇਹ ਇੰਨਾ ਕਮਾਲ ਦਾ ਮੈਜੀਕਲ ਆਇਲ। ਦੂਸਰਾ ਤਰੀਕਾ ਮੈਂ ਤੁਹਾਨੂੰ ਦੂਸਰਾ ਵੀ ਦੱਸਦਾ ਜੀ, ਜਿਨ੍ਹਾਂ ਨੇ ਕਿਹਾ ਸੀ ਕਿ ਗਰੀਸ ਘਟ ਗਈ ਹੈ। ਅੱਛਾ, ਇਸ ਆਇਲ ਦੀ ਇੱਕ ਹੋਰ ਖੂਬਸੂਰਤੀ ਹੈ, ਜਿਨ੍ਹਾਂ ਨੂੰ ਸੋਜਿਸ਼ ਦੀ ਤਕਲੀਫ ਹੈ ਨਾ, ਸੋਜਿਸ਼ ਨੂੰ ਵੀ ਕੱਢ ਦਿੰਦਾ। ਦੇਖੋ, ਬੜੀ ਜ਼ਬਰਦਸਤ ਟੈਕਨੀਕ ਹੈ। ਇਹ ਜਿਹੜਾ ਅਸੀਂ ਜਿਸ ਪ੍ਰੋਸੈਸ ਨਾਲ ਬਣਾਈਦਾ ਹੈ, ਸੋਜਿਸ਼ ਨੂੰ ਵੀ ਕੱਢ ਦਿੰਦਾ ਹੈ, ਠੀਕ ਹੈ। ਕਿਉਂ? ਕਿਉਂਕਿ ਮੈਂਥੋਲ ਇਹਦੇ ਅੰਦਰ ਹੈ, ਕਪੂਰ ਇਹਦੇ ਅੰਦਰ ਹੈ, ਠੀਕ ਹੈ, ਸੱਤ ਅਜਵਾਇਨ ਇਹਦੇ ਅੰਦਰ ਹੈ, ਕਲੋਵ ਆਇਲ ਪਿਓਰ ਪਾਇਆ ਹੋਇਆ ਹੈ, ਦਾਲਚੀਨੀ ਪਿਓਰ ਪਾਈ ਹੈ, ਜੈਫਲ, ਜਿਨ੍ਹਾਂ ਨੂੰ ਮਤਲਬ ਵਾਤ ਦੀ ਵਜ੍ਹਾ ਨਾਲ ਪੇਨ ਹੁੰਦਾ ਹੈ, ਸੂਈਆਂ ਚੁੱਭਦੀਆਂ, ਪਿਓਰ ਜੈਫਲ ਔਰ ਦਾਲਚੀਨੀ ਕਮਾਲ ਦਾ ਕੰਬੀਨੇਸ਼ਨ ਹੈ। ਨੀਲਗਿਰੀ ਦਾ ਤੇਲ ਪਾਇਆ ਜਾਂਦਾ ਹੈ। 8-9 ਤਰ੍ਹਾਂ ਦੀਆਂ ਜਿਹੜੀਆਂ ਜੜੀ ਬੂਟੀਆਂ ਹੈ, ਉਹ ਆਪਣਾ ਕਮਾਲ ਪਹਿਲੇ 5 ਮਿੰਟਾਂ 'ਚ ਦਿਖਾਣਾ ਸ਼ੁਰੂ ਕਰ ਦਿੰਦੀ ਹੈ। ਇਹ ਉਹ ਜ਼ਬਰਦਸਤ ਚੀਜ਼ ਹੈ। ਹੁਣ ਜਿਨ੍ਹਾਂ ਨੂੰ ਗਰੀਸ ਦੀ ਕਮੀ ਹੈ, ਜਿਹਨਾਂ ਨੇ ਕਿਹਾ ਹੈ ਜੀ ਗੋਡਿਆਂ 'ਚ ਕੱਟ-ਕੱਟ ਦੀ ਆਵਾਜ਼ ਆਉਂਦੀ ਹੈ, ਗਰੀਸ ਦੀ ਕਮੀ ਆਉਂਦੀ ਹੈ, ਅਮਰ ਸਿੰਘ ਜੀ ਸੀਗੇ ਜਿਨ੍ਹਾਂ ਨੇ ਮੇਰੇ ਕੋਲੋਂ ਪੁੱਛਿਆ ਸੀਗਾ ਬੈਲੀ ਡ੍ਰੌਪਸ। ਬੈਲੀ ਡ੍ਰੌਪਸ ਯਾਨੀ ਧੁੰਨੀ 'ਚ ਪਾਉਣ ਵਾਲਾ ਤੇਲ, ਖਾਲੀ ਦੋ ਤੋਂ ਤਿੰਨ ਬੂੰਦਾਂ ਤੁਸੀਂ ਰਾਤੀ ਪਾ ਕੇ ਸੋ ਜਾਣਾ, that's it. ਇਹਨੇ ਤਕਰੀਬਨ ਮਤਲਬ ਜਿਨ੍ਹਾਂ ਦੇ ਗੋਡਿਆਂ 'ਚ ਕੱਟ-ਕੱਟ ਦੀ ਆਵਾਜ਼ਾਂ ਆਉਂਦੀਆਂ, ਕਹਿੰਦੇ ਚਿਕਨਾਈ ਸੁੱਕ ਗਈ ਹੈ, ਸਾਈਨੋਵੀਅਲ ਫਲੂਇਡ ਜਿਹੜਾ ਘਟ ਗਿਆ ਹੈ, ਇਹ ਉਹਦੀ ਕਮੀ ਨੂੰ, ਉਹਦੀ ਪੂਰਤੀ ਕਰੇਗਾ। ਇੰਨੀ ਜ਼ਬਰਦਸਤ ਚੀਜ਼ ਹੈ। ਕੱਟ-ਕੱਟ ਦੀਆਂ ਆਵਾਜ਼ਾਂ ਬੰਦ ਹੋ ਜਾਣਗੀਆਂ, ਪੌੜੀਆਂ ਚੜ੍ਹਨਾ ਆਸਾਨ ਹੋ ਜਾਏਗਾ, ਜੁਆਇੰਟ ਮੋਬਿਲਿਟੀ, ਫਲੈਕਸੀਬਿਲਿਟੀ ਨੂੰ ਵਧਾਏਗਾ, ਇਨਕਰੀਜ਼ ਕਰੇਗਾ, ਠੀਕ ਹੈ। ਇਹ ਇੰਨਾ ਜ਼ਬਰਦਸਤ, ਇਹ 2 ਤੋਂ 2.5 ਮਹੀਨੇ ਚੱਲ ਜਾਂਦੀ ਹੈ ਜੀ। ਇੱਕ ਛੋਟੀ ਜਿਹੀ ਬੋਟਲ ਹੈ, ਲੇਕਿਨ ਆਰਾਮ ਨਾਲ 2 ਤੋਂ 2.5 ਮਹੀਨੇ ਚੱਲਦੀ ਹੈ। ਇਹ ਜਿਹੜਾ ਬੈਟਲ ਆਇਲ ਹੈ, ਇਹ 1 ਮਹੀਨਾ ਚੱਲ ਜਾਂਦਾ ਆਰਾਮ ਨਾਲ, ਜੇ ਗੋਡੇ ਗੋਡੇ ਤੇ ਲਗਾਉਣਾ ਹੋਵੇ। ਤੇ ਇਹ ਉਹ ਚੀਜ਼ਾਂ ਹੈ ਜਿਹੜੇ ਤੁਸੀਂ ਸਵਾਲ ਪੁੱਛੇ ਸੀਗੇ ਕਿ ਇਹ ਮਤਲਬ ਅਸੀਂ ਕਿਸ ਤਰ੍ਹਾਂ ਗਰੀਸ ਨੂੰ ਕਿਸ ਤਰ੍ਹਾਂ ਵਧਾ ਸਕਦੇ ਹਾਂ, ਸੋਜਿਸ਼ ਹੈ ਤੇ ਕੀ ਕੀਤਾ ਜਾ ਸਕਦਾ ਹੈ। ਸੋਜਿਸ਼ ਹੈ ਤੇ ਪਾਈਨਐਪਲ ਦਾ ਜੂਸ ਵੀ ਜ਼ਰੂਰ ਪੀਣਾ ਚਾਹੀਦਾ ਹੈ। ਉਹਦੇ ਜੇ ਡਾਇਬੀਟਿਕ ਨਹੀਂ ਹੋ ਤੇ ਪਾਈਨਐਪਲ ਦਾ ਮਿੱਠਾ ਜੂਸ ਪੀਓ, ਸੋਜਿਸ਼ ਉਹਦੇ ਨਾਲ ਵੀ ਜੜੋਂ ਠੀਕ ਹੋਣੀ ਸ਼ੁਰੂ ਹੋ ਜਾਂਦੀ ਹੈ। ਹੁਣ ਮੈਂ ਤੁਹਾਨੂੰ ਦੱਸਦਾ ਜੀ ਦੂਸਰੀ ਟੈਕਨੀਕ ਕੀ ਹੈ, ਆਓ ਦੇਖਦੇ ਹਾਂ। ਲਓ ਜੀ, ਮੈਂ ਤੁਹਾਨੂੰ ਹੁਣ ਦੂਸਰੀ ਟੈਕਨੀਕ ਦੱਸਦਾ। ਤੁਸੀਂ ਕਿਸੇ ਉੱਚੇ ਬੈੱਡ ਦੇ ਉੱਤੇ ਬੈਠ ਜਾਣਾ ਹੈ ਜਾਂ ਸਟੂਲ ਦੇ ਉੱਤੇ ਬੈਠ ਜਾਣਾ ਹੈ ਔਰ ਆਪਣੀਆਂ ਲੱਤਾਂ ਨੂੰ ਉੱਪਰ ਨੀਚੇ ਇਸ ਤਰੀਕੇ ਨਾਲ ਦੋਨੋਂ ਲੱਤਾਂ ਨੂੰ, ਦੋਨੋਂ ਪੈਰਾਂ ਨੂੰ ਆਪਸ 'ਚ ਜੋੜ ਲੈਣਾ ਹੈ ਔਰ ਉੱਪਰ ਨੀਚੇ, ਉੱਪਰ ਨੀਚੇ ਘੱਟੋ ਘੱਟ 100 ਵਾਰ ਕਰਨਾ ਹੈ। ਸ਼ੁਰੂਆਤ ਇਹਦੀ 50 ਵਾਰ ਕਰੋ, 20 ਵਾਰ ਕਰੋ ਪਹਿਲਾਂ, ਫਿਰ ਹੌਲੀ ਹੌਲੀ 30 ਤੱਕ ਲੈ ਕੇ ਜਾਓ, 40, 50 ਤੱਕ ਲੈ ਕੇ ਜਾਓ ਔਰ ਇਹਨੂੰ 100 ਤੱਕ ਕਾਊਂਟਿੰਗ ਕਰੋ। ਜੇ 100 ਤੋਂ ਜ਼ਿਆਦਾ ਕਰ ਸਕਦੇ ਹੋ, ਕੋਈ ਹਰਜ ਨਹੀਂ, ਕੋਈ ਦਿੱਕਤ ਨਹੀਂ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇਸ ਟੈਕਨੀਕ ਨੂੰ ਕਰਨਾ ਹੈ, ਬੜੀ ਆਸਾਨ ਹੈ। ਔਰ ਇੱਕ ਟੈਕਨੀਕ ਹੋਰ ਦੱਸਦਾ ਹਾਂ ਕਿ ਜਿਹੜੇ ਬਜ਼ੁਰਗ ਖੜੇ ਹੋ ਕੇ ਨਹੀਂ ਕਰ ਸਕਦੇ, ਉਹ ਬੈਠ ਕੇ ਕਿਸ ਤਰ੍ਹਾਂ ਕਰਨ, ਠੀਕ ਹੈ? ਬਹੁਤ ਆਸਾਨ ਟੈਕਨੀਕ ਹੈ। ਇਹ ਤਾਂ ਮੈਂ ਅੱਗੇ ਟੇਬਲ ਕੀਤਾ ਹੈ, ਅਦਰਵਾਈਜ਼ ਤੁਹਾਡੇ ਘਰ 'ਚ ਜੇ ਪਲਾਸਟਿਕ ਦੀ ਕੁਰਸੀ ਹੋਵੇ, ਦੋ ਕੁਰਸੀਆਂ ਲੈ ਲਓ, ਇੱਕ ਕੁਰਸੀ ਸਾਹਮਣੇ ਰੱਖੋ, ਇੱਕ ਕੁਰਸੀ ਤੇ ਆਪ ਬਹਿ ਜਾਓ ਔਰ ਇਸ ਤਰੀਕੇ ਨਾਲ ਤੁਸੀਂ ਇਹ ਦੋਨੋਂ ਪੈਰਾਂ ਨੂੰ, ਠੀਕ ਹੈ, ਜਿਹੜੀਆਂ ਅੱਡੀਆਂ ਹੈ, ਕੁਰਸੀ ਦੇ ਕਿਨਾਰੇ ਤੇ ਰੱਖਣਾ ਹੈ। ਆਪਾਂ ਇਸ ਕਿਨਾਰੇ ਦੇ ਉੱਤੇ ਰੱਖਣਾ, ਜਿਸ ਤਰ੍ਹਾਂ ਮੈਂ ਟੇਬਲ ਤੇ ਰੱਖਿਆ ਹੈ। ਅੱਗੇ ਨੂੰ ਨਹੀਂ ਲੈ ਕੇ ਜਾਣਾ, ਬਿਲਕੁਲ ਕਿਨਾਰੇ ਤੇ ਰੱਖਣਾ ਹੈ। ਔਰ ਇਸ ਤਰੀਕੇ ਨਾਲ ਤੁਸੀਂ 10-15 ਮਿੰਟ, 20 ਮਿੰਟ, ਅੱਧਾ ਘੰਟਾ ਜੇ ਬੈਠ ਸਕੋ ਤੇ ਬਹੁਤ ਅੱਛੀ ਗੱਲ ਹੈ। ਅੱਧਾ ਅੱਧਾ ਘੰਟਾ ਆਰਾਮ ਨਾਲ ਟੀਵੀ ਦੇਖੋ, ਅਖਬਾਰ ਪੜ੍ਹੋ, ਇਸ ਤਰੀਕੇ ਨਾਲ ਦੋ ਵਾਰ ਜ਼ਰੂਰ ਕਰੋ, ਸਵੇਰੇ ਔਰ ਸ਼ਾਮ, ਠੀਕ ਹੈ? ਲੇਕਿਨ ਜਿਹੜੀ ਮੈਂ ਤੁਹਾਨੂੰ ਪਹਿਲਾਂ ਐਕਸਰਸਾਈਜ਼ ਦੱਸੀ ਹੈ, ਉਹ ਉਹਨਾਂ ਵਾਸਤੇ ਨਹੀਂ ਹੈ ਜਿਨ੍ਹਾਂ ਨੂੰ ਸੋਜਿਸ਼ ਹੈ। ਜਿਨ੍ਹਾਂ ਨੂੰ ਸੋਜਿਸ਼ ਹੈ, ਉਹਨਾਂ ਨੂੰ ਬੈਟਲ ਲਿਨੀਮੈਂਟ ਆਇਲ ਦਾ ਇਸਤੇਮਾਲ ਕਰਨਾ ਚਾਹੀਦਾ ਹੈ, ਠੀਕ ਹੈ? ਬੈਟਲ ਲਿਨੀਮੈਂਟ ਆਇਲ ਜਿਹੜਾ ਮੈਂ ਹੁਣੇ ਐਕਸਪਲੇਨ ਕੀਤਾ ਸੀਗਾ, ਇਹ ਕਿਸ ਤਰ੍ਹਾਂ ਇਸਤੇਮਾਲ ਕਰਨਾ ਹੈ, ਇਹ ਵੀ ਦੱਸ ਦਿੰਦਾ। ਜੇ ਸੋਜਿਸ਼ ਹੈ ਤੇ ਇਹ ਦੇਖੋ, ਇਹ ਜਿਸ ਤਰ੍ਹਾਂ ਹੀ ਤੁਸੀਂ ਕੈਪ ਉੱਪਰ ਕਰੋਗੇ ਨਾ, ਇਹਦੇ 'ਚ ਇਹ ਬਾਲ ਹੈ, ਇਸ ਬਾਲ ਨੂੰ ਤੁਸੀਂ ਜਿਸ ਤਰ੍ਹਾਂ ਹੀ ਰਗੜੋਗੇ ਗੋਡੇ ਦੇ ਉੱਤੇ, ਖਾਲੀ 4-5 ਵਾਰ, ਇਹ ਦੇਖੋ, ਬਹੁਤ ਥੋੜਾ ਜਿਹਾ ਤੇਲ ਲੈਣਾ ਹੈ, ਬਹੁਤ ਥੋੜਾ ਜਿਹਾ, ਔਰ ਇਹਨੂੰ ਰਗੜ ਕੇ ਔਰ ਤੁਸੀਂ ਹਲਕੇ ਹੱਥ ਨਾਲ ਮਸਾਜ ਕਰਨੀ ਹੈ। ਜ਼ੋਰ ਜ਼ੋਰ ਦੀ ਮਸਾਜ ਨਹੀਂ ਕਰਨੀ, ਬਹੁਤ ਹਲਕੇ ਹੱਥ ਨਾਲ ਕਰਨੀ ਹੈ। ਬਸ ਜਿਵੇਂ ਹੀ 5 ਤੋਂ 6 ਸਕਿੰਟ ਹੋਏ, ਇਹਨੇ ਰਚ ਜਾਣਾ ਅੰਦਰ। ਔਰ ਜਿਸ ਤਰ੍ਹਾਂ ਹੀ ਰਚੇਗਾ, ਉਸ ਤੋਂ ਬਾਅਦ ਤੁਸੀਂ ਦੇਖੋਗੇ ਥੋੜੀ ਦੇਰ ਬਾਅਦ ਹੀ ਨਾ ਠੰਡਕ ਆਣੀ ਸ਼ੁਰੂ ਹੋ ਜਾਏਗੀ। ਬਾਅਦ ਚ ਹੀਟ ਅਪ ਕਰੇਗਾ, ਗਰਮ ਕਰ ਦੇਗਾ ਜੁਆਇੰਟ ਨੂੰ ਔਰ ਨਸਾਂ ਖੁੱਲ ਜਾਣਗੀਆਂ, ਬਲੱਡ ਸਰਕੂਲੇਸ਼ਨ ਖੁੱਲੇਗਾ ਔਰ ਬੜਾ ਈਜ਼ੀਲੀ ਮੂਵ ਕਰੇਗਾ ਤੁਹਾਡਾ ਗੋਡਾ, ਰਾਈਟ? ਤੇ ਇਸ ਤਰੀਕੇ ਨਾਲ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ। ਔਰ ਇਹ ਸੀਗੀ ਤੁਹਾਡੀ ਥਰਡ ਟੈਕਨੀਕ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੀਆਂ ਟੈਕਨੀਕਸ ਨੂੰ ਅੱਛੀ ਤਰ੍ਹਾਂ ਸਿੱਖ ਲਿਆ ਹੋਵੇਗਾ, ਸਮਝ ਲਿਆ ਹੋਵੇਗਾ। ਫਿਰ ਵੀ ਕੋਈ ਸਵਾਲ ਹੋਵੇ, ਇਹ ਮੇਰਾ WhatsApp number ਹੈ, ਇਸ ਤੇ ਤੁਸੀਂ ਪੁੱਛ ਸਕਦੇ ਹੋ। ਫਿਰ ਵੀ ਕੋਈ ਸਵਾਲ ਹੋਵੇ, ਚਾਹੇ ਉਹ ਬੈਟਲ ਆਇਲ ਦੇ ਰਿਲੇਟਡ ਹੈ, ਚਾਹੇ ਉਹ ਬੈਲੀ ਡ੍ਰੌਪਸ ਦੇ ਰਿਲੇਟਡ ਹੈ ਜਾਂ ਟੈਕਨੀਕਸ ਦੇ ਰਿਲੇਟਡ ਹੈ, ਕੁਝ ਵੀ ਸਵਾਲ ਹੈ, ਤੁਸੀਂ ਕਰ ਸਕਦੇ ਹੋ ਜੀ। ਔਰ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਹਜ਼ਾਰਾਂ ਲੱਖਾਂ ਬਜ਼ੁਰਗਾਂ ਨੂੰ ਇਸ ਵੇਲੇ ਜ਼ਰੂਰਤ ਹੈ ਇਹਨਾਂ ਤਮਾਮ ਟੈਕਨੀਕਸ ਦੀ, ਤਾਂ ਕਿ ਤੁਰੰਤ ਇਨਸਟੈਂਟ ਉਹਨਾਂ ਨੂੰ ਆਰਾਮ ਮਿਲੇ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। Thank you very much. God bless you.